Punjab ਵੱਲ ਇਹ ਮਾਹੌਲ ਕਿਹਨੇ ਸਿਰਜਿਆ? ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਿਰਜਿਆ।
ਬਾਈ ਪ੍ਰੈਸ ਤੋਂ
ਹਾਂਜੀ ਹਾਂਜੀ।
ਭਰਾਵੋ, ਸਭ ਤੋਂ ਵੱਡੀ ਗੱਲ, ਅੱਜ ਉਹਨਾਂ ਦੁਬਾਰਾ ਵਿਸ਼ਵਾਸ Punjab 'ਚ ਬਣਿਆਗਾ।
Akal Khalsa.
ਅੱਜ ਹੀ ਮੈਨੂੰ ਸਾਡੀ ਅਦਾਲਤ ਦੇ ਅੰਦਰ ਇੱਕ ਨੌਜਵਾਨ ਕੰਮ ਕਰਦਾ ਸੀ, ਜਦੋਂ ਮੈਂ ਵਕੀਲ ਸੀਗਾ, ਉਹਦੇ ਦੋਵੇਂ ਬੱਚੇ ਆਸਟ੍ਰੇਲੀਆ ਚਲੇ ਗਏ ਸੀ, ਪਰ ਲੇਕਿਨ ਕੱਲ੍ਹ ਮੈਨੂੰ ਮਿਲ ਕੇ ਗਿਆਗਾ। ਉਹਦਾ ਨਾਂ ਸੁਰੇਸ਼ ਬਾਂਸਲਾ, ਤੁਸੀਂ ਵੀ ਪਤਾ ਕਰ ਲਿਓ। ਅੱਜ ਕੱਲ੍ਹ ਪਟਿਆਲੇ ਦੇ ਵਿੱਚ ਉਹ ਵਾਪਸ ਆਇਆਗਾ, ਪਰ ਪਟਿਆਲੇ ਦੇ ਵਿੱਚ ਆ ਕੇ ਉਹਨੇ 90 ਤੋਂ ਵੱਧ ਨੌਜਵਾਨਾਂ ਨੂੰ ਪਟਿਆਲੇ ਦੇ ਵਿੱਚ ਰੁਜ਼ਗਾਰ ਦਿੱਤਾਗਾ, ਯਾਨੀ ਕਿ ਲੋਕ ਵਾਪਸ ਆਉਣ ਲੱਗੇ Punjab ਵੱਲ। ਇਹ ਮਾਹੌਲ ਕਿਹਨੇ ਸਿਰਜਿਆ? ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਿਰਜਿਆ।
ਬਾਈ ਪ੍ਰੈਸ ਤੋਂ।
ਹਾਂਜੀ ਹਾਂਜੀ।
ਭਰਾਵੋ, ਸਭ ਤੋਂ ਵੱਡੀ ਗੱਲ, ਕਿਉਂਕਿ ਆਪਾਂ ਉਸ ਇਨਕਲਾਬੀ ਧਰਤੀ ਤੇ ਖੜੇ ਆ, ਆਪਾਂ ਇਨਕਲਾਬੀ ਧਰਤੀ ਤੇ ਖੜੇ ਆ।
Akal Khalsa.
ਬਰਨਾਲੇ ਦੀ ਇਨਕਲਾਬੀ ਧਰਤੀ ਆ, ਜਿਹਨੇ ਬਹੁਤ ਸਾਰੇ ਇਨਕਲਾਬੀ ਕਵੀ, ਸੰਤ ਰਾਮ ਉਦਾਸੀ ਵਰਗੇ ਇਨਕਲਾਬੀ ਕਵੀਆਂ ਨੂੰ ਪੈਦਾ ਕੀਤਾ, ਜਿਹੜੇ ਨਿੱਜੀਕਰਨ ਦੇ ਖਿਲਾਫ।
ਸੀ। ਇਹ ਸੀ ਜਾਣਕਾਰੀ। ਹੋਰ ਜਾਣਕਾਰੀ ਪਾਉਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਜ਼ਰੂਰ ਕਰਨਾ। ਧੰਨਵਾਦ ਜੀ।